ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਦੱਸ ਦਈਏ ਕਿ ਕੁਝ ਦਿਨ ਪਹਿਲਾਂ Kapil Sharma ਦੇ ਕੈਪਸ ਕੈਫੇ ਤੇ ਹਮਲਾ ਹੋਇਆ ਸੀ, ਜੋ ਕਿ ਕੈਨੇਡਾ ਦੇ ਵਿੱਚ ਸਥਿਤ ਹੈ। ਤਾਂ ਇਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਬਾਰਾਂ ਜੁਲਾਈ ਨੂੰ ਵੀ Kapil Sharma ਦੇ ਕੈਫੇ ਤੇ ਹਮਲਾ ਹੋਇਆ ਸੀ। ਤਾਂ ਵੱਡੀ ਖਬਰ ਇਹ ਹੈ ਕਿ Kapil Sharma ਦੇ ਕੈਫੇ ਤੇ ਜੋ ਜਿਸ ਵਿਅਕਤੀ ਨੇ ਹਮਲਾ ਕੀਤਾ ਸੀ, ਉਹ F B I ਨੇ ਕਾਬੂ ਕਰ ਲਿਆ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਰਣਦੀਪ ਮਲਿਕ ਦੇ ਨਾਮ ਦਾ ਜਿਹੜਾ ਵਿਅਕਤੀ ਹੈ, ਉਸ ਨੂੰ F B I ਨੇ ਗ੍ਰਿਫਤਾਰ ਕਰ ਲਿਆ ਅਤੇ ਦੱਸ ਦਈਏ ਕਿ ਲਾਰੈਂਸ ਬਿਸ਼ਨੋਈ ਦੇ ਉਹ ਬਹੁਤ ਨੇੜੇ ਆ ਤੇ ਜੀਂਦ ਦਾ ਰਹਿਣ ਵਾਲਾ ਹੈ। ਰਣਦੀਪ ਤੇ ਲਾਰੈਂਸ ਦੇ ਇਸ਼ਾਰੇ ਤੇ ਚੰਡੀਗੜ੍ਹ ਅਤੇ ਗੁਰੂਗ੍ਰਾਮ ਦੇ ਕਈ ਕਲੱਬਾਂ ਦੇ ਬਾਹਰ ਬੰਬ ਧਮਾਕਿਆਂ ਦੀ ਸਾਜ਼ਿਸ਼ ਰਚਣ ਦਾ ਵੀ ਜਿਹੜਾ ਦੋਸ਼ ਹੈ। ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਉਹ ਇਸ ਵੇਲੇ ਅਮਰੀਕਾ ਦੇ ਜੈਕਸਨ ਪੈਰਿਸ਼ ਸੁਧਾਰ ਘਰ ਦੇ ਵਿੱਚ ਮੌਜੂਦ ਹੈ, ਉਸ ਦੇ ਵਿੱਚ ਕੈਦ ਹੈ। ਰਣਦੀਪ ਮਲਿਕ ਤੇ ਰੈਪਰ ਬਾਦਸ਼ਾਹ ਤੇ ਕਲੱਬ ਤੇ ਹਮਲਾ ਕਰਨ ਅਤੇ ਦਿੱਲੀ ਵਿੱਚ ਨਾਦਰ ਸ਼ਾਹ ਹੱਤਿਆ ਕਾਂਡ ਵਿੱਚ ਵੀ ਸ਼ਾਮਿਲ ਹੋਣ ਦਾ ਦੋਸ਼ ਹੈ। ਜਾਂਚ ਵਿੱਚ ਪਤਾ ਲੱਗਾ ਕਿ ਰਣਦੀਪ ਨੇ ਸਿਗਨਲ ਨਾਮ ਦੀ ਐਪ ਰਾਹੀਂ ਦੋ ਸ਼ੂਟਰਾਂ ਨੂੰ Kapil Sharma ਦੇ ਕੈਫੇ ਤੇ ਗੋਲੀਆਂ ਚਲਾਉਣ ਦਾ ਹੁਕਮ ਦਿੱਤਾ ਸੀ। Kapil Sharma ਦੇ ਨਾਲ ਜੁੜੀ ਹੋਈ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਦੱਸ ਦਈਏ ਕਿ ਕੁਝ ਦਿਨ ਪਹਿਲਾਂ Kapil Sharma ਦੇ ਕੈਪਸ ਕੈਫੇ ਤੇ ਹਮਲਾ ਹੋਇਆ ਸੀ, ਜੋ ਕਿ ਕੈਨੇਡਾ ਦੇ ਵਿੱਚ ਸਥਿਤ ਹੈ। ਤਾਂ ਇਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਬਾਰਾਂ ਜੁਲਾਈ ਨੂੰ ਵੀ Kapil Sharma ਦੇ ਕੈਫੇ ਤੇ ਹਮਲਾ ਹੋਇਆ ਸੀ। ਤਾਂ ਵੱਡੀ ਖਬਰ ਇਹ ਹੈ ਕਿ Kapil Sharma ਦੇ ਕੈਫੇ ਤੇ ਜੋ ਜਿਸ ਵਿਅਕਤੀ ਨੇ ਹਮਲਾ ਕੀਤਾ ਸੀ, ਉਹ F B I ਨੇ ਕਾਬੂ ਕਰ ਲਿਆ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਰਣਦੀਪ ਮਲਿਕ ਦੇ ਨਾਮ ਦਾ ਜਿਹੜਾ ਵਿਅਕਤੀ ਹੈ, ਉਸ ਨੂੰ F B I ਨੇ ਗ੍ਰਿਫਤਾਰ ਕਰ ਲਿਆ ਅਤੇ ਦੱਸ ਦਈਏ ਕਿ ਲਾਰੈਂਸ ਬਿਸ਼ਨੋਈ ਦੇ ਉਹ ਬਹੁਤ ਨੇੜੇ ਆ ਤੇ ਜੀਂਦ ਦਾ ਰਹਿਣ ਵਾਲਾ ਹੈ। ਰਣਦੀਪ ਤੇ ਲਾਰੈਂਸ ਦੇ ਇਸ਼ਾਰੇ ਤੇ ਚੰਡੀਗੜ੍ਹ ਅਤੇ ਗੁਰੂਗ੍ਰਾਮ ਦੇ ਕਈ ਕਲੱਬਾਂ ਦੇ ਬਾਹਰ ਬੰਬ ਧਮਾਕਿਆਂ ਦੀ ਸਾਜ਼ਿਸ਼ ਰਚਣ ਦਾ ਵੀ ਜਿਹੜਾ ਦੋਸ਼ ਹੈ। ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਉਹ ਇਸ ਵੇਲੇ ਅਮਰੀਕਾ ਦੇ ਜੈਕਸਨ ਪੈਰਿਸ਼ ਸੁਧਾਰ ਘਰ ਦੇ ਵਿੱਚ ਮੌਜੂਦ ਹੈ, ਉਸ ਦੇ ਵਿੱਚ ਕੈਦ ਹੈ। ਰਣਦੀਪ ਮਲਿਕ ਤੇ ਰੈਪਰ ਬਾਦਸ਼ਾਹ ਤੇ ਕਲੱਬ ਤੇ ਹਮਲਾ ਕਰਨ ਅਤੇ ਦਿੱਲੀ ਵਿੱਚ ਨਾਦਰ ਸ਼ਾਹ ਹੱਤਿਆ ਕਾਂਡ ਵਿੱਚ ਵੀ ਸ਼ਾਮਿਲ ਹੋਣ ਦਾ ਦੋਸ਼ ਹੈ। ਜਾਂਚ ਵਿੱਚ ਪਤਾ ਲੱਗਾ ਕਿ ਰਣਦੀਪ ਨੇ ਸਿਗਨਲ ਨਾਮ ਦੀ ਐਪ ਰਾਹੀਂ ਦੋ ਸ਼ੂਟਰਾਂ ਨੂੰ Kapil Sharma ਦੇ ਕੈਫੇ ਤੇ ਗੋਲੀਆਂ ਚਲਾਉਣ ਦਾ ਹੁਕਮ ਦਿੱਤਾ ਸੀ। Kapil Sharma ਦੇ ਨਾਲ ਜੁੜੀ ਹੋਈ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਦੱਸ ਦਈਏ ਕਿ ਕੁਝ ਦਿਨ ਪਹਿਲਾਂ Kapil Sharma ਦੇ ਕੈਪਸ ਕੈਫੇ ਤੇ ਹਮਲਾ ਹੋਇਆ ਸੀ, ਜੋ ਕਿ ਕੈਨੇਡਾ ਦੇ ਵਿੱਚ ਸਥਿਤ ਹੈ। ਤਾਂ ਇਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਬਾਰਾਂ ਜੁਲਾਈ ਨੂੰ ਵੀ Kapil Sharma ਦੇ ਕੈਫੇ ਤੇ ਹਮਲਾ ਹੋਇਆ ਸੀ। ਤਾਂ ਵੱਡੀ ਖਬਰ ਇਹ ਹੈ ਕਿ Kapil Sharma ਦੇ ਕੈਫੇ ਤੇ ਜੋ ਜਿਸ ਵਿਅਕਤੀ ਨੇ ਹਮਲਾ ਕੀਤਾ ਸੀ, ਉਹ F B I ਨੇ ਕਾਬੂ ਕਰ ਲਿਆ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਰਣਦੀਪ ਮਲਿਕ ਦੇ ਨਾਮ ਦਾ ਜਿਹੜਾ ਵਿਅਕਤੀ ਹੈ, ਉਸ ਨੂੰ F B I ਨੇ ਗ੍ਰਿਫਤਾਰ ਕਰ ਲਿਆ ਅਤੇ ਦੱਸ ਦਈਏ ਕਿ ਲਾਰੈਂਸ ਬਿਸ਼ਨੋਈ ਦੇ ਉਹ ਬਹੁਤ ਨੇੜੇ ਆ ਤੇ ਜੀਂਦ ਦਾ ਰਹਿਣ ਵਾਲਾ ਹੈ। ਰਣਦੀਪ ਤੇ ਲਾਰੈਂਸ ਦੇ ਇਸ਼ਾਰੇ ਤੇ ਚੰਡੀਗੜ੍ਹ ਅਤੇ ਗੁਰੂਗ੍ਰਾਮ ਦੇ ਕਈ ਕਲੱਬਾਂ ਦੇ ਬਾਹਰ ਬੰਬ ਧਮਾਕਿਆਂ ਦੀ ਸਾਜ਼ਿਸ਼ ਰਚਣ ਦਾ ਵੀ ਜਿਹੜਾ ਦੋਸ਼ ਹੈ। ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਉਹ ਇਸ ਵੇਲੇ ਅਮਰੀਕਾ ਦੇ ਜੈਕਸਨ ਪੈਰਿਸ਼ ਸੁਧਾਰ ਘਰ ਦੇ ਵਿੱਚ ਮੌਜੂਦ ਹੈ, ਉਸ ਦੇ ਵਿੱਚ ਕੈਦ ਹੈ। ਰਣਦੀਪ ਮਲਿਕ ਤੇ ਰੈਪਰ ਬਾਦਸ਼ਾਹ ਤੇ ਕਲੱਬ ਤੇ ਹਮਲਾ ਕਰਨ ਅਤੇ ਦਿੱਲੀ ਵਿੱਚ ਨਾਦਰ ਸ਼ਾਹ ਹੱਤਿਆ ਕਾਂਡ ਵਿੱਚ ਵੀ ਸ਼ਾਮਿਲ ਹੋਣ ਦਾ ਦੋਸ਼ ਹੈ। ਜਾਂਚ ਵਿੱਚ ਪਤਾ ਲੱਗਾ ਕਿ ਰਣਦੀਪ ਨੇ ਸਿਗਨਲ ਨਾਮ ਦੀ ਐਪ ਰਾਹੀਂ ਦੋ ਸ਼ੂਟਰਾਂ ਨੂੰ Kapil Sharma ਦੇ ਕੈਫੇ ਤੇ ਗੋਲੀਆਂ ਚਲਾਉਣ ਦਾ ਹੁਕਮ ਦਿੱਤਾ ਸੀ।